ਅਸੀਂ ਗੱਲ ਕਰ ਰਹੇ ਹਾਂ ਪੈਰਿਸ ਓਲੰਪਿਕਸ ਦੇ ਵਿੱਚ ਇੰਡੀਅਨ ਹਾਕੀ ਟੀਮ ਦੇ ਪਰਫਾਰਮੈਂਸ ਦੀ। ਮੇਰੇ ਨਾਲ ਗੱਲਬਾਤ ਕਰਨ ਵਾਸਤੇ ਨੇ ਲੁਧਿਆਣਾ ਤੋਂ ਸਰਦਾਰ ਬਲਦੇਵ ਸਿੰਘ, ਜੋ ਇੰਡੀਅਨ ਹਾਕੀ ਟੀਮ ਦੇ ਕੋਚ ਰਹਿ ਚੁੱਕੇ ਨੇ। ਉਹਨਾਂ ਨੂੰ ਦਰੋਣਾਚਾਰਿਆ ਅਵਾਰਡ ਨਾਲ ਵੀ ਨਿਵਾਜਿਆ ਗਿਆ ਸੀ। ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਇੱਕ ਹਫ਼ਤੇ ਦੇ ਵਿੱਚ ਉਹ ਅੱਜ ਦੂਜੀ ਵਾਰੀ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਬਲਦੇਵ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, Kanwar Sandhu ਜੀ।
ਬਲਦੇਵ ਜੀ, ਬ੍ਰੌਂਜ਼ ਮੈਡਲ ਆਪਾਂ ਨੂੰ ਹਾਕੀ 'ਚ ਮਿਲਿਆ ਵਾ, ਤੁਸੀਂ ਇਹਦੇ ਨਾਲ ਸੈਟੀਸਫਾਈਡ ਜੇ?
ਹਾਂ ਜੀ, ਮੈਂ ਸੈਟੀਸਫਾਈ ਹਾਂ। ਚਲੋ ਬਈ ਕੁਝ ਵੀ ਕਿਸੇ ਟੂਰਨਾਮੈਂਟ 'ਚ ਜਾਂਦੇ ਹਾਂ, ਕੋਈ ਪੋਜੀਸ਼ਨ ਆ ਜਾਵੇ ਤੇ ਅਸੀਂ ਉਸ ਨਾਲ ਖੁਸ਼ ਹੁੰਦੇ ਹਾਂ ਕਿ ਇੱਕ ਓਲੰਪਿਕ ਦਾ ਮੈਡਲ ਆ ਜਾਣਾ ਇੱਕ ਬੜੀ ਵੱਡੀ ਗੱਲ ਸੀਗੀ ਔਰ ਟੀਮ ਵੀ ਬਹੁਤ ਚੰਗਾ ਖੇਡੀ ਆ ਔਰ ਮੈਚ ਟੂ ਮੈਚ ਉਹ ਠੀਕ ਖੇਡਦੀ ਰਹੀ ਹੈ ਔਰ ਥੋੜ੍ਹੀ ਜਿਹੀ ਰੱਬ ਨੇ ਵੀ ਸਾਡਾ ਸਾਥ ਦਿੱਤਾ ਪਹਿਲੀ ਵਾਰੀ। ਔਰ ਮੈਂ ਥੋੜ੍ਹੀ ਜਿਹੀ ਇਸ ਅੱਜ ਜਿਹੜੀ ਪਰਫਾਰਮੈਂਸ ਹੈ, ਅਸੀਂ ਇਹ ਹੁਣ ਦੀ ਹੈ, ਇਸ ਨੂੰ ਨਹੀਂ ਮੈਂ ਕਾਊਂਟ ਕਰੂੰਗਾ। ਪਿੱਛੋਂ ਪਿਛਲੀਆਂ 4 ਸਾਲ ਜਿਹੜੀ ਪਹਿਲਾਂ ਵੀ ਅਸੀਂ ਥਰਡ ਆਏ ਆ, ਉਹ ਸਾਡਾ ਬੇਸ ਬਣ ਚੁੱਕਾ ਸੀਗਾ।
ਓਕੇ।
ਤੋਂ ਮੈਂ ਇਸ ਦਾ ਕ੍ਰੈਡਿਟ ਇਹਨੂੰ ਜਿਹੜੇ ਪੁਰਾਣੇ ਪ੍ਰੈਜ਼ੀਡੈਂਟ ਸੀ, FH ਦੇ ਪ੍ਰੈਜ਼ੀਡੈਂਟ ਵੀ ਰਹੇ ਨੇ, ਇੰਡੀਅਨ ਹਾਕੀ ਦੇ ਵੀ ਪ੍ਰੈਜ਼ੀਡੈਂਟ ਰਹੇ ਨੇ, ਉਹਨਾਂ ਦੀ ਬੜੀ ਵੱਡੀ ਦੇਣ ਆ। ਉਹਨਾਂ ਨੇ ਜਿਹੜਾ ਸੈਟਅਪ ਬਣਾ ਕੇ ਗਏ ਨੇ, ਇਹ ਉਹ ਇੱਕ ਉਹਦੇ ਤੇਰੇ ਤੇ ਅਸੀਂ ਇਹ ਟੀਮ ਵੀ ਉਹਨਾਂ ਨੇ ਬਣਾਈ ਸੀ, ਕਿਉਂਕਿ ਹਜੇ 7-8 ਮਹੀਨੇ ਪਹਿਲਾਂ ਹੋਏ ਨੇ, ਪਰੇ ਹੋਏ ਨੇ, ਔਰ ਉਹਨਾਂ ਦੀ ਹੀ ਇੱਕ ਨਾਲ ਟੀਮ ਖੇਡੀ ਹੈ ਔਰ ਕੋਚਿਸ ਨੇ ਵੀ ਵਧੀਆ ਕੰਮ ਕੀਤਾ ਹੈ, ਜਿਹੜਾ ਨਾਲ ਦਾ ਸਟਾਫ ਲੱਗਾ ਹੋਇਆ ਸੀਗਾ।
ਪਰ ਬਲਦੇਵ ਜੀ, ਤੁਹਾਨੂੰ ਥੋੜ੍ਹੀ ਜਿਹੀ ਨਿਰਾਸ਼ਾ ਹੋਈ ਕਿ ਆਪਾਂ ਪਹਿਲਾ ਮੈਚ ਆਸਟ੍ਰੇਲੀਆ ਨੂੰ ਹਰਾਇਆ, ਉਦੋਂ ਇੰਝ ਲੱਗਦਾ ਸੀ ਵੀ ਸ਼ਾਇਦ ਆਪਣਾ ਗੋਲਡ ਮੈਡਲ ਹੀ ਆ ਜਾਊਗਾ, ਉਸ ਤੋਂ ਬਾਅਦ ਫਿਰ ਆਪਾਂ ਸੈਮੀਫਾਈਨਲ ਹਾਰ ਗਏ। ਐਜ਼ ਅ ਕੋਚ ਤੁਸੀਂ ਥੋੜ੍ਹੇ ਜਿਹੇ ਡਿਸਅਪੁਆਇੰਟ ਹੋਏ?
ਨਹੀਂ, ਅਸੀਂ ਪਹਿਲਾ ਜਿਹੜਾ ਮੈਚ ਇਹਨਾਂ ਨੇ ਨਿਊਜ਼ੀਲੈਂਡ ਨੂੰ ਜਿਹੜਾ ਜਿੱਤਿਆ ਸੀ ਜੀ, ਉਹ ਇੱਕ ਇਹਨਾਂ ਨੂੰ ਇੱਕ ਆਕਸ ਕੀਤਾ ਆ, ਕਿਉਂਕਿ ਅਸੀਂ ਦੇਖਦੇ ਆ ਰਹੇ ਹਾਂ ਕਿ ਪੁਰਾਣੇ ਦੇ ਵਿੱਚ ਜਦੋਂ ਵੀ ਅਸੀਂ ਪਹਿਲਾ ਮੈਚ ਹਮੇਸ਼ਾ ਹੀ ਮਾੜਾ ਖੇਡਦੇ ਰਹੇ ਹਾਂ ਤੇ ਉਹ ਇਹੋ ਜਿਹਾ ਲਮਕ ਜਾਂ ਸਾਡੇ ਅਸੀਂ ਬਰਾਬਰ ਰਹਿ ਜਾਣਾ ਜਾਂ ਅਸੀਂ ਲੂਜ਼ ਕਰ ਜਾਣਾ, ਉਹ ਸਾਡੇ ਕੋਲ ਕਵਰ ਹੁੰਦਾ ਹੀ ਨਹੀਂ ਸੀਗਾ, ਕਿਉਂਕਿ ਜਿਹੜਾ ਪਹਿਲਾ ਮੈਚ ਅਸੀਂ ਨਿਊਜ਼ ਜਿੱਤਿਆ ਆ, ਉਹ ਇੱਕ ਆਕਸੀਜਨ ਦਾ ਕੰਮ ਕੀਤਾ।
ਹਾਂ। ਹੂੰ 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 ਹੂੰ
ਉਹਦੇ ਨਾਲ ਸਾਨੂੰ 3 ਪੁਆਇੰਟ ਮਿਲੇ ਔਰ ਇੱਕ ਆਇਰਲੈਂਡ ਟੀਮ ਜਿਹੜੀ ਸੀ ਉਹਨੂੰ ਸੀਗੇ ਸਾਡੇ 6 ਪੁਆਇੰਟ ਹੋ ਗਏ।
ਹੂੰ
ਇੱਕ ਅਸੀਂ ਮੈਚ ਬਰਾਬਰ ਰਿਹਾ ਜਿਹੜਾ ਅਰਜਨਟੀਨਾ ਨਾਲ, ਉਹਦੇ ਨਾਲ ਸਾਨੂੰ 7 ਅਸੀਂ ਖੇਡ, ਉਹ ਇੱਕ ਬੜਾ ਵੱਡਾ ਇੱਕ ਕੌਨਫੀਡੈਂਸ ਆਉਂਦਾ ਟੀਮ ਦੇ ਵਿੱਚ, ਕਿਉਂਕਿ ਉਦੋਂ ਤੱਕ 3 ਮੈਚ ਕੋਈ ਲੂਜ਼ ਹੀ ਨਹੀਂ ਕੀਤਾ ਹੈਗਾ।
ਜੀ ਜੀ
ਤੇ ਜੇ ਉਸ ਤੋਂ ਬਾਅਦ ਇਹ ਟੀਮ ਤਾਂ ਫਿਰ ਆਸਟ੍ਰੇਲੀਆ ਨਾਲ ਜ਼ਰੂਰ, ਪਰ ਚੰਗੀ ਖੇਡ ਗਈ ਟੀਮ, ਫਿਰ ਵੀ ਟੀਮ ਸੰਭਲਦੀ ਰਹੀ, ਰੱਬ ਨੇ ਵੀ ਸਾਥ ਦਿੱਤਾ।
ਜੀ ਹੂੰ
ਕਈ ਵਾਰੀ ਸਾਨੂੰ ਕਰੂਸ਼ਲ ਮੂਮੈਂਟ ਦੇ ਉੱਤੇ ਨੂੰ ਗੋਲ ਮਿਲਦੇ ਰਹੇ ਨੇ ਔਰ ਉਸ ਦਾ ਵੀ ਅਸੀਂ ਰੱਬ ਦਾ ਹੀ ਸ਼ੁਕਰਗੁਜ਼ਾਰ ਕਰਦੇ ਹਾਂ ਅਸੀਂ।
ਹੂੰ ਜੀ ਹੂੰ
ਹਾਂਜੀ।
ਕਿਸੇ ਪਾਰਟਿਕੂਲਰ ਪਲੇਅਰ ਦੇ ਪਰਫਾਰਮੈਂਸ ਬਾਰੇ ਜ਼ਿਕਰ ਕਰਨਾ ਚਾਹੋਗੇ? ਵੈਸੇ ਤੇ ਜਦੋਂ ਟੀਮ ਜਿੱਤਦੀ ਆ ਜਾਂ ਚੰਗਾ ਪਰਫਾਰਮੈਂਸ ਕਰਦੀ, ਸਾਰੀ ਟੀਮ ਐਫਰਟ ਹੀ ਹੁੰਦਾ ਵਾ, ਔਰ ਹਾਕੀ ਔਰ ਫੁੱਟਬਾਲ ਇਹ ਪਾਰਟਿਕੂਲਰਲੀ ਟੀਮ ਐਫਰਟ ਹੁੰਦਾ, ਪਰ ਕਿਸੇ ਪਾਰਟਿਕੂਲਰ ਪਲੇਅਰ, ਇੱਕ ਜਾਂ ਦੋ ਪਲੇਅਰ ਦਾ ਨਾਮ ਲੈਣਾ ਚਾਹੋਗੇ ਜਿਨ੍ਹਾਂ ਨੇ ਬਹੁਤ ਅੱਛਾ ਐਕਸਟਰਾਆਰਡੀਨਰੀ ਪਰਫਾਰਮੈਂਸ ਦਿੱਤਾ?
ਦੇਖੋ ਜੀ, ਮੈਂ ਇੱਕ ਪਲੇਅਰ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਰੀ ਟੀਮ ਹੀ, ਜੇਕਰ ਉਹਨਾਂ ਨੇ ਕੋਈ ਪੈਨਲਟੀ ਕਾਰਨਰ ਜੇਕਰ ਅਸੀਂ ਵੇਸਟ ਵੀ ਕੀਤੇ ਨੇ, ਮਨਪ੍ਰੀਤ ਨੇ ਲਾਏ ਵੀ ਨੇ, ਇਹਦੇ ਵਿੱਚ ਐਵਰੇਜ ਜਿਹੜੀ ਬੜੀ ਹੀ ਹੈ, ਕਿਉਂਕਿ ਅਸੀਂ 12 10 12 ਲੈ ਕੇ ਗੋਲ ਕਰਦੇ ਰਹੇ ਆ, ਉਹੀ ਸਾਨੂੰ ਇੱਕ ਆਉਂਦਾ ਰਿਹਾ ਆ। ਪਰ ਅਸੀਂ 12 ਪੈਨਲਟੀ ਕਾਰਨਰ ਦਾ ਟੀਮ ਨੇ ਟੀਮ ਵਰਕ ਆ ਸਾਰਾ ਹੀ। ਸ੍ਰੀਜੇਸ਼ ਦਾ ਜਿਹੜਾ ਕਹੂੰਗਾ ਕਿ ਉਹ ਬਹੁਤ ਵਧੀਆ ਉਸਨੇ ਗੋਲ ਕੀਪਿੰਗ ਕੀਤੀ ਹੈ। ਪਹਿਲੀ ਵਾਰੀ ਸਾਨੂੰ ਕੋਈ ਪਰ ਹਮੇਸ਼ਾ ਹੀ ਇਹਨਾਂ ਨੂੰ ਜਿੱਤ ਦੇ ਅੱਗੇ ਲੈ ਕੇ ਆਇਆ ਉਹ। ਬਹੁਤ ਵਧੀਆ ਖੇਡਿਆ। ਮੈਂ ਪਾਰਟਿਕੂਲਰ ਉਸ ਨੂੰ ਵੀ ਲਾਸਟ ਮੂਮੈਂਟ ਦੇ ਉੱਤੇ ਵੀ ਉਹੀ ਸਾਨੂੰ ਇਹ ਜਿਹੜਾ ਮੈਡਲ ਜਿਤਾ ਗਿਆ। ਲਾਸਟ ਵੀ ਉਹਨੇ ਸੇਵ ਕੀਤਾ ਸਟ੍ਰੋਕ ਦੇ ਉੱਤੇ ਜਿਹੜੀਆਂ ਲੱਗੀਆਂ ਆ, ਤੇ ਮੈਂ ਸਪੈਸ਼ਲੀ ਉਸ ਨੂੰ 100 ਵਿੱਚੋਂ 50% ਤਾਂ ਮੈਂ ਉਹਨੂੰ ਹੀ ਦਿੰਦਾ, ਬਾਕੀ ਸਾਰੀ ਟੀਮ ਨੂੰ ਮੈਂ ਦਿੰਦਾ। ਉਹ ਬਹੁਤ ਵਧੀਆ।
ਬਲਦੇਵ ਜੀ, ਹਾਕੀ ਤੋਂ ਹਟ ਕੇ ਮੈਂ ਗੱਲ ਕਰਨੀ ਚਾਹੁੰਦਾ ਵਾਂ ਰੈਸਲਿੰਗ ਦੀ। ਉੱਥੇ ਇੱਕ ਬਹੁਤ ਸਭ ਨੂੰ ਡਿਸਅਪਾਇੰਟਮੈਂਟ ਹੋਈ ਵਿਨੇਸ਼ ਫੋਗਾਟ ਦੇ ਬਾਹਰ ਹੋਣ ਤੇ। 100 ਗ੍ਰਾਮ ਸਿਰਫ ਓਵਰਵੇਟ ਕਰਕੇ ਉਹ ਫਾਈਨਲ ਮੈਚ ਨਹੀਂ ਖੇਡ ਸਕੇ। ਇਹ ਤੁਹਾਨੂੰ ਲੱਗਦਾ ਵਾ ਕਿ ਇਹ ਜਿਹੜਾ ਸਪੋਰਟ ਸਿਸਟਮ ਸੀ ਉਹਦੀ ਕਮਜ਼ੋਰੀ ਸੀ ਜਾਂ ਉਹਦੇ ਕਰਕੇ ਇਹ ਸਭ ਕੁਝ ਹੋਇਆ?
ਦੇਖੋ, ਕੱਲ੍ਹ ਤੱਕ ਤਾਂ ਕੋਈ ਸਪੋਰਟ ਸਿਸਟਮ ਨੂੰ ਕੋਈ ਨਹੀਂ ਸੀ, ਉਹਦੇ ਤੇ ਕੋਈ ਉਂਗਲੀ ਨਹੀਂ ਸੀ ਚੱਕ ਰਿਹਾ। ਪਰ ਅਸੀਂ ਕਿਉਂਕਿ ਇਨ ਟੱਚ ਰਹੇ ਹਾਂ ਇਹਨਾਂ ਟੀਮ ਦੇ ਨਾਲ, ਬਾਹਰ ਵੀ ਜਾਂਦੇ ਰਹੇ ਹਾਂ, ਟੀਮਾਂ ਨਾਲ ਵੀ ਰਹੇ ਹਾਂ, ਨਾਲ ਲੱਗੇ ਹੁੰਦੇ ਨੇ ਕੋਚਸ ਸਾਡੇ, ਡਾਕਟਰਸ, ਸਾਡੇ ਡਾਈਟੀਸ਼ੀਅਨਸ ਔਰ ਸਾਰੇ ਨਾਲ ਲੱਗੇ, ਸਾਰੀ ਟੀਮ ਪੂਰੀ ਇੱਕ ਇੱਕ ਚੀਜ਼ ਦਾ ਉਹਨਾਂ ਨੇ ਖਿਆਲ ਕਰਦੇ ਆ। ਇਸ ਲੈਵਲ ਤੇ ਤਾਂ ਦੇਖੋ ਓਲੰਪਿਕ ਜਾਂਦੀ ਹੈ, ਉਹਦੇ ਤਾਂ ਸਾਰੇ ਚਾਹੇ ਉਹ ਜੂਨੀਅਰ ਸੇ ਜਿੰਨੇ ਵੀ ਹੁੰਦੇ ਨੇ ਟੀਮ ਦੇ ਨਾਲ ਲੱਗੇ, ਬੜਾ ਖਿਆਲ ਕਰਦੇ ਨੇ। ਇਹ ਕਿੱਦਾਂ ਹੋ ਗਿਆ ਕਿ ਕੰਮ ਘਟਣ ਦੀ ਬਜਾਏ ਉਹ ਵੱਧ ਗਿਆ? ਇਹ ਕੀ ਕਰਦੇ ਸੀਗੇ? ਅੱਜ ਸਾਡੇ ਮਾਨ ਸਾਹਿਬ ਵੀ ਉੱਥੇ ਵੀ ਉਹਨਾਂ ਦੇ ਘਰੇ ਪਿੰਡ ਜਾ ਕੇ ਫੋਗਟ ਦੇ ਗਏ ਨੇ, ਉੱਥੇ ਆ ਕੇ ਨੇ ਇਹਨਾਂ ਨੇ ਰੇਜ਼ ਕੀਤਾ ਵੀ ਬਾਕੀ ਸਾਡਾ ਜਿਹੜਾ ਸਾਡੇ ਕਿੱਥੇ ਗਏ ਸੀ, ਸਪੋਰਟਿੰਗ ਸਟਾਫ ਕਿੱਥੇ ਗਿਆ ਹੋਇਆ ਸੀਗਾ, ਕਿਉਂ ਇਦਾਂ ਹੋਇਆ? ਇਹ ਇੱਕ ਬੜੀ ਅਜੀਬ ਗੱਲ ਆ ਕਿ ਇੰਨੇ 12 10 12 ਲੱਖ ਰੁਪਇਆ ਚੀਫ ਕੋਚ ਲੈ ਰਿਹਾ ਮਹੀਨੇ ਦਾ, ਸਪੋਰਟਸ ਅਥਾਰਟੀ ਆਫ ਦਿੰਦੀ, ਔਰ ਬਾਕੀ ਜਿਹੜੇ ਕੋਚਸ ਨੇ ਹੋਰ ਵੀ ਨੇ, ਇੰਨੇ ਬੰਦੇ ਲੱਗੇ ਨੇ, ਇਹ ਕਿੱਦਾਂ ਹੋ ਗਿਆ ਕਿ ਵੀ ਇਹ ਤਾਂ ਨਹੀਂ ਸੀ ਹੋਣਾ ਚਾਹੀਦਾ। ਇਹ ਜਾਂ ਤੇ ਜਾਣ ਬੁੱਝ ਕੇ ਹੋਇਆ, ਕਿਉਂਕਿ 100 ਗ੍ਰਾਮ ਵੱਧ ਜਾਣਾ ਵੀ ਇੱਕ ਛੋਟੀ ਜਿਹੀ ਗੱਲ ਨਹੀਂ ਹੈਗੀ, ਤੇ ਇੱਕ ਗ੍ਰਾਮ ਵੀ ਵੱਧ ਜਾਣਾ ਸਗੋਂ ਘਟਣਾ ਸੀਗਾ। ਇਹ ਕਿੱਦਾਂ ਹੋਇਆ ਸਮਝ ਤੋਂ ਬਾਹਰ ਹੈ। ਇਹ ਤਾਂ ਹੀ ਦੱਸ ਸਕਦੀ ਹੈ ਵੀ ਇਹ ਕਿਸ ਤਰ੍ਹਾਂ ਹੋਇਆ 100। ਤੇ ਜਾਂ ਜਿਹੜੇ ਨਾਲ ਲੱਗੇ ਹੋਏ ਨੇ ਮੈਨੇਜਰ ਨੇ, ਨਾਲ ਏਡੇ ਵੱਡੇ, ਜੇਕਰ ਇਹੀ USA ਦੇ ਵਿੱਚ ਕੋਈ ਜਾਂ ਬਾਕੀ ਟੀਮਾਂ ਵਿੱਚ ਇਦਾਂ ਹੋਇਆ ਤਾਂ ਉਹ ਬੜਾ ਅਜੀਬ ਇੱਕ ਹੋਣਾ ਸੀਗਾ। ਇਹ ਕਿੱਦਾਂ ਹੋ ਗਿਆ, ਇਹ ਨਹੀਂ ਸਮਝ ਤੋਂ ਲੱਗੀ। ਇਸ ਦਾ ਬੜਾ ਹੀ ਅਫਸੋਸ ਆ ਸਾਡੇ ਸਾਰੇ, ਅਸੀਂ ਅਫਸੋਸ ਕਰਦੇ ਹਾਂ।
ਬਿਲਕੁਲ।
ਸਾਡੇ ਸੀਐਮ
ਬਲਦੇਵ ਜੀ, ਮੈਂ ਪੰਜਾਬ ਤੇ ਹਰਿਆਣਾ, ਜੁਆਇੰਟ ਪੰਜਾਬ ਕਿਸੇ ਵੇਲੇ ਸੀ, ਜੇ ਆਪਾਂ ਉਹ 'ਚ ਪਾਕਿਸਤਾਨ ਦੇ ਪੰਜਾਬ ਨੂੰ ਜੋੜ ਦਈਏ ਤੇ ਇੰਜ ਲੱਗਦਾ ਵਾ ਕਿ ਜੁਆਇੰਟ ਪੰਜਾਬ ਦਾ ਪਰਫਾਰਮੈਂਸ ਬਹੁਤ ਵਧੀਆ ਵਾ। ਜਿਹੜਾ ਜੈਵਲਿਨ ਦਾ ਮੈਡਲ ਵੀ ਆਇਆ, ਉਹ ਵੀ ਪੰਜਾਬ ਤੋਂ ਆ ਔਰ ਸਿਲਵਰ ਜਿਹੜਾ ਉਹ ਹਰਿਆਣੇ ਚ ਆਇਆ ਵਾ, ਔਰ ਜਿਹੜੇ ਹੁਣ ਤੱਕ ਆਪਣੇ ਇੰਡੀਆ ਦੇ ਮੈਡਲ ਆਏ ਆ, ਇੱਕ ਨੂੰ ਛੱਡ ਕੇ ਸਾਰੇ ਪੰਜਾਬੀ ਤੇ ਹਰਿਆਣਵੀਆਂ ਦੇ ਆ। ਸੋ ਇਹਦੇ ਤੇ ਇੱਥੋਂ ਨਹੀਂ ਲੱਗਦਾ ਕਿ ਸਪੋਰਟਸ ਅਥਾਰਟੀ ਆਫ ਇੰਡੀਆ ਨੂੰ ਇਸ ਪਾਸੇ ਨੂੰ ਹੋਰ ਧਿਆਨ ਦੇਣ ਦੀ ਲੋੜ ਹੈ?
ਬਿਲਕੁਲ ਜੀ, ਸਪੋਰਟਸ ਅਥਾਰਟੀ ਨਹੀਂ ਦੇ ਰਹੀ ਹੈਗੀ ਧਿਆਨ। ਮੈਂ ਸਿੱਧਾ ਕਹਿਣਾ ਕਿ ਡੀਜੀ SAI ਸਾਡੇ ਸੰਦੀਪ ਪ੍ਰਧਾਨ ਜੀ ਨੂੰ ਇੱਧਰ ਧਿਆਨ ਚਾਹੀਦਾ। ਕਿਉਂ ਹੋਰ ਹੀ ਪਾਸੇ ਭੱਜੀ ਜਾਂਦੇ ਨੇ? ਉਹ ਗੱਲ ਕੋਈ ਸੁਣ ਕੇ ਹੀ ਰਾਜੀ ਨਹੀਂ ਹੈਗੀ। ਤੇ ਉਹਨਾਂ ਨੂੰ ਇੱਕ ਹੋਰ ਵੀ ਤੁਹਾਨੂੰ ਇੱਕ ਵਧਾਈ ਵੀ ਦਿੰਨਾ ਕਿ ਸਾਡੇ ਹਰਿਆਣੇ ਦੇ ਵਿੱਚ ਵੀ ਪਲੇਅਰ ਜਿਹੜੇ ਨੇ ਉਹ ਇੰਡੀਆ ਨੇ, ਉਹ ਪਲੇਇੰਗ ਮੈਂਬਰ ਸੀਗੇ ਔਰ ਪੰਜਾਬ ਦਾ ਇੱਕ, ਕਿਉਂਕਿ ਸਾਡਾ ਪੰਜਾਬ ਦਾ ਜਿਹੜਾ ਪਾਣੀ ਹੈ ਕੁਝ ਹਰਿਆਣੇ 'ਚ ਵੀ ਗਿਆ ਹੀ ਆ, ਉਸ ਦਾ ਵੀ ਕੋਈ ਫਰਕ ਪਿਆ ਹੀ ਆ, ਮੈਂ ਤੇ ਇਹ ਕਹਿਣਾ। ਔਰ ਇਹਦੇ ਵਿੱਚ ਜਿਹੜਾ ਸਾਡੇ ਉਧਰ ਵੀ ਜਿਹੜੇ ਬਾਕੀ ਪਾਕਿਸਤਾਨ ਦਾ ਜਿਹੜਾ ਗੋਲਡ ਮੈਡਲ ਆਇਆ ਹੈ, ਉਹ ਵੀ ਪੰਜਾਬ ਦਾ ਹੀ ਮੁੰਡਾ ਆ। ਤੇ ਮੈਂ ਤੇ ਇਹ ਕਹਿਣਾ ਕਿ ਤੇ ਇਹਨਾਂ ਪਾਣੀਆਂ 'ਚ ਹੀ ਬਹੁਤ ਕੁਝ ਹੈ, ਬਹੁਤ ਕੁਝ ਹੈ ਪੰਜਾਬੀਆਂ ਦੇ ਵਿੱਚ। ਮੈਂ ਵੇਖ ਰਿਹਾ ਸੀਗਾ ਕਿ ਟੀਮ ਦੇ ਵਿੱਚ ਉਹ ਮੁੰਡੇ ਗਾਲ ਕੱਢ ਕੇ ਇੱਕ ਦੂਜੇ ਨੂੰ ਕਹਿ ਰਹੇ, ਮਰ ਜਾਓ, ਡੁੱਬ ਕੇ, ਹੁਣ ਨਹੀਂ ਆਪਾਂ ਆਹ ਕਰ ਦੇਣਾ ਜਿੱਤਣਾ।
ਉਹ ਸਿਰਫ ਆਪਾਂ ਹੀ ਲੋਕੀ ਕਰ ਸਕਦੇ ਹਾਂ।
ਕਿਉਂਕਿ ਜੋਸ਼ ਮਿਲਣਾ ਹੈਗਾ ਜੋਸ਼ ਇਹ ਕਿਸੇ ਵੀ ਟੀਮਾਂ 'ਚ ਨਹੀਂ ਮਿਲਣਾ। ਨਾ ਤੁਹਾਡੇ ਉੱਥੇ ਤੇ ਅੰਗਰੇਜ਼ੀ ਬੋਲਣ ਵਾਲੇ ਤੁਹਾਨੂੰ ਮਿਲ ਜਾਣਗੇ, ਚਾਹੇ ਬੰਬੇ ਵੱਲੋਂ ਲੈ ਆਓ, ਚਾਹੇ ਬੈਂਗਲੌਰੋਂ ਲੈ ਆਓ, ਪਰ ਜੋਸ਼ ਵਾਲਾ ਜਿਹੜਾ ਉਹ ਪੰਜਾਬੀਆਂ 'ਚ ਹੀ ਆ। ਤੁਹਾਡੇ ਸਾਹਮਣੇ ਉਹਨਾਂ ਨੇ ਕਰ ਹੀ ਦਿੱਤਾ, ਪਿਛਲੀ ਵਾਰੀ ਵੀ ਕਰਤਾ ਸੀਗਾ, ਹੁਣ ਵੀ ਉਹਨਾਂ ਨੇ ਪੰਜਾਬੀਆਂ ਟੀਮ ਗਈ ਆ, ਸਿੱਖਾਂ ਦੇ ਉੱਤੇ ਹੀ ਟੀਮ ਸਾਰੀ ਗਈ ਆ। ਸਾਡੇ ਪੰਜਾਬੀਆਂ North Zone ਦੇ ਉੱਤੇ ਮੈਂ ਕਹੂੰਗਾ ਕਿ ਵਿੱਚ ਹਰਿਆਣੇ ਦਾ ਹੀ ਬੜਾ ਵੱਡਾ ਇਹਦੇ ਵਿੱਚ। ਹੋਰ ਮੈਂ ਕਹਿਣਾ ਚਾਹੁੰਦਾ ਜ਼ਰੂਰ, 4 ਸਾਲ ਸਾਡੇ ਪਿਛਲੇ ਸਾਨੂੰ 4 ਸਾਲ ਮਿਲ ਗਏ ਨੇ, ਅਸੀਂ ਮੈਡਲ ਲੈ ਰਹੇ ਹਾਂ। ਹੁਣ ਸਾਨੂੰ ਪੰਜਾਬ ਗਵਰਨਮੈਂਟ ਨੂੰ ਬਹੁਤ ਧਿਆਨ ਦੇਣਾ ਚਾਹੀਦਾ, SAI ਨੂੰ ਵੀ ਇੱਥੇ ਜ਼ਿਆਦਾ ਟਰਫ ਵਿਛਾਉਣ, ਯੂਨੀਵਰਸਿਟੀਆਂ ਦੇ ਵਿੱਚ ਟਰਫ ਵਿਛਾਉਣ, ਤਾਂ ਕਿ ਹੁਣ ਸਾਨੂੰ ਹੁਣ ਇੱਕ ਮਿਲ ਗਿਆ ਕਿ ਅਸੀਂ ਹੁਣ ਅੱਗੋਂ ਵੀ ਹੱਥ ਪਾ ਸਕਦੇ ਹਾਂ, ਅਸੀਂ ਗੋਲਡ ਨੂੰ ਵੀ ਹੱਥ ਪਾ ਸਕਦੇ ਹਾਂ। ਇਸ ਨੂੰ ਮਰਨ ਨਾ ਦਿੱਤਾ ਜਾਵੇ ਹਾਕੀ ਨੂੰ। SAI ਮਾਰ ਜਾਵੇ ਮਾਰ ਜਾਵੇ, ਪਰ ਪੰਜਾਬੀਆਂ ਨੂੰ ਚਾਹੀਦਾ ਸਾਡੇ ਵੀ ਇਹ ਮਰਨ ਨਾ ਦੇਣ। ਪੰਜਾਬੀਆਂ ਦੇ ਖੂਨ 'ਚ ਹੈ ਹਾਕੀ ਤਾਂ ਇਹ, ਉਹ ਤੁਹਾਨੂੰ ਉਹਨਾਂ ਸ਼ੋਅ ਕਰ ਹੀ ਦਿੱਤਾ। ਬਹੁਤ ਮੈਂ ਕਹਿੰਦਾ ਕਿ ਵੀ ਜਿਹੜੇ ਨਾਲ ਲੱਗੇ ਰਹੇ ਨੇ ਟੀਮਾਂ ਦੇ ਨਾਲ ਸਾਡੇ ਪੰਜਾਬੀ ਹਰਚਰਨ ਸਿੰਘ ਜੀ ਜਿਹੜੇ ਸਾਡੇ ਓਲੰਪੀਅਨ ਨੇ ਔਰ ਖਾਸ ਕਰਕੇ ਬਲਬੀਰ ਸਿੰਘ ਸਾਡੇ ਸਰਵਿਸਸ ਦੇ ਰਹੇ ਨੇ, ਬੜੀ ਵੱਡੀ ਦੇਣ ਹੈ ਇਹਨਾਂ ਦੀ। ਰਜਿੰਦਰ ਸਿੰਘ ਜਿਹੜੇ ਨੇ ਉਹ ਵੀ ਬੜੇ ਵਧੀਆ ਕੋਚ ਨੇ। ਇਹੋ ਜਿਹੇ ਬੰਦਿਆਂ ਨਾਲ ਲਾਇਆ ਜਾਵੇ ਤਾਂ ਹੋਰ ਵੀ ਚੰਗੇ ਰਿਜ਼ਲਟ ਆਉਣਗੇ। Thank you very much ਜੀ।
ਬਹੁਤ ਮਿਹਰਬਾਨੀ, thank you.